ਮਾਮਲਾ ਗੁਰਦਾਸਪੁਰ ਪੁਲਿਸ ਅਧੀਨ ਪੈਂਦੇ ਥਾਣਾ ਕਸਬਾ ਧਾਰੀਵਾਲ ਤੋਂ ਸਾਹਮਣੇ ਆਇਆ ਹੈ ਜਾਣਕਾਰੀ ਦਿੰਦੇ ਹੋਏ ਮਨੀਸ਼ ਕੁਮਾਰ ਵਾਸੀ ਰਣਜੀਤ ਕਲੋਨੀ ਨੇ ਦੱਸਿਆ ਕਿ ਉਹਨਾਂ ਦੇ ਗੁਆਂਢ ਸ਼ੰਭੂ ਨਾਮ ਦਾ ਲੜਕਾ ਰਹਿੰਦਾ ਹੈ ਕੁਝ ਮਹੀਨੇ ਪਹਿਲਾਂ ਇਸ ਕੋਲ ਵੈਪਨ ਸੀ ਜਿਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਸੀ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰਕੇ ਵੈਪਨ ਵੀ ਬਰਾਮਦ ਕੀਤਾ ਇਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਸੀ ਅਸੀਂ ਆਪਣਾ ਫਰਜ਼ ਨਿਭਾਇਆ ਸੀ ਪਰ ਹੁਣ ਇਹ ਜ਼ਮਾਨਤੀ ਬਾਹਰ ਆਏ ਹਨ ਅਤੇ ਰੰਜਿਸ਼ ਕਰਦੇ ਹੋਏ ਇਸ ਨੇ ਅਤੇ ਇਸ ਦੇ ਪਰਿਵਾਰ ਨੇ ਸਾਡੇ ਘਰ ਵਿੱਚ ਰਾਤ ਸਮੇਂ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਜਦ ਅਸੀਂ ਇਹਨਾਂ ਨੂੰ ਰੋਕਿਆ ਤਾਂ ਇਸ ਨੇ ਮੇਰੇ ਭਰਾ ਦੇ ਦਾਤਰ ਮਾਰ ਦਿੱਤਾ ਅਤੇ ਜ਼ਖਮੀ ਕਰ ਦਿੱਤਾ ਜਿਸ ਦੀ ਸਾਡੇ ਕੋਲ ਸੀਸੀਟੀਵੀ ਵੀਡੀਓ ਵੀ ਹੈ ਜਿਸ ਦੀ ਸੂਚਨਾ ਅਸੀਂ ਧਾਰੀਵਾਲ ਪੁਲਿਸ ਨੂੰ ਦੇ ਦਿੱਤੀ ਹੈ ਸਰ ਜੀ ਸੰਮੂ ਨਾਮ ਦਾ ਮੁੰਡਾ ਜੀ ਠੀਕ ਹੈ ਜੀ ਇਥੇ ਸਾਡੇ ਕੋਲ ਵੰਡ ਹੀ ਜਾਂਦਾ ਹੈ ਤੇ ਕੁਝ ਦਿਨ ਪਹਿਲੇ ਇਹਦੇ ਕੋਲ ਨਜਾਇਜ਼ ਵਪਨ ਸੀ ਤੇ ਉਹ ਲੂਟਾਫਾਵਾ ਕਰਦਾ ਸੀ ਤੇ ਨਜਾਇਜ਼ ਕਿਸੇ ਦੇ ਨਾਲ ਵੀ ਕਰ ਦਿੰਦਾ ਸੀ ਠੀਕ ਹੈ ਜੀ ਤੇ ਇਹ ਅਸੀਂ ਪੰਜਾਬ ਪੁਲਿਸ ਨੂੰ ਸੂਚਨਾ ਦਿੱਤੀ ਸੀ ਕਿ ਇਹਨਾਂ ਕੋਲ ਨਜਾਇਜ਼ ਅਸਲੇ ਨੇ ਬਾਈਪਨ ਨੇ ਤੇ ਇਹਨਾਂ ਨੂੰ ਕਾਬੂ ਕਰੋ ਕਿਉਂਕਿ ਇਹ ਨਜਾਇਜ਼ ਕਿਸੇ ਨੂੰ ਵੀ ਕਰ ਸਕਦੇ ਸਰਾ ਤੀਕ ਇਹ ਬਹੁਤ ਹੀ ਜ਼ਿਆਦਾ ਮਤਲਬ ਕੀ ਖੁਰਦੰਗ ਮਚਾਉਂਦੇ ਆ ਠੀਕ ਹੈ ਜੀ ਤੇ ਇਸੇ ਕਰਕੇ ਅਸੀਂ ਸੂਚਨਾ ਦਿੱਤਾ ਅਸੀਂ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਨੇ ਫੜ ਕੇ ਤੇ ਇਹਨਾਂ ਦੇ ਪਰਚਾ ਵੀ ਦਿੱਤਾ ਸੀ ਤੇ ਕੁਝ ਸਮਾਂ 2-2.5 ਮਹੀਨੇ ਦੇ ਬਾਅਦ ਇਹਨਾਂ ਦੇ ਜਵਾਨਤੀ ਬਾਹਰ ਆਏ ਆ ਤੇ ਇਹ ਸਾਨੂੰ ਉਸੇ ਗੱਲ ਤੋਂ ਰਿੰਜਸ ਰੱਖਦੇ ਆ ਕਿ ਤੁਸੀਂ ਸਾਡੇ ਕੋਲ ਵੈਪਨ ਫੜਾਇਆ ਸੀ ਤੇ ਅਸੀਂ ਤੁਹਾਨੂੰ ਛੱਡਣਾ ਨਹੀਂ ਹੈ ਅਸੀਂ ਜੇਲ੍ਹ ਵੇਖ ਆਏ ਹਾਂ ਤੇ ਅਸੀਂ ਦੁਬਾਰਾ ਫਿਰ ਜੇਲ੍ਹ ਜਾਵਾਂਗੇ ਤੈਨੂੰ ਮਾਰ ਕੇ ਜਾਣਾ ਵਾ ਠੀਕ ਹੈ ਜੀ ਇਹ ਸਾਡੇ ਘਰ ਰਾਤੀ ਇਹਨਾਂ ਨੇ ਸ਼ਰਾਬ ਪੀ ਕੇ ਤਾਂ ਹਮਲਾ ਕੀਤਾ ਆ ਸਾਰੇ ਜਿੰਨੇ ਵੀ ਕੰਦ ਚ ਏ ਟੂ ਉੱਤੇ ਰੋੜੇ ਆ ਸਾਰੇ ਕੁਛ ਸਾਡੇ ਕੈਮਰੇ ਚ ਰਿਕਾਰਡਿੰਗ ਹੈ ਜੀ ਤੇ ਸਾਡੇ ਘਰ ਚੜ ਕੇ ਇਹਨਾਂ ਨੇ ਹਮਲਾ ਕੀਤਾ ਆ ਸਾਡੇ ਭਰਾ ਨੂੰ ਛੱਟ ਲਾਇਆ ਇੱਕ ਛੋਟੇ ਭਰਾ ਨੂੰ ਛੱਟ ਲਾਇਆ ਉਹਨਾਂ ਦੇ ਟਾਂਕੇ ਟੁੰਕੇ ਲੱਗੇ ਆ ਦਾਤਰ ਮਾਰਿਆ ਸੀ ਇਹਨਾਂ ਨੇ ਤੇ ਸਾਨੂੰ ਸਾਡੇ ਘਰ ਜਨਾਨੀਆਂ ਨੇ ਇੱਕ ਦੇ ਡਿਲੀਵਰੀ ਕੁਿਸਮ ਵਾਲੀ ਆ ਦੂਜੇ ਦੀ ਜਿਹੜੀ ਵੱਡੀ ਪਰਸਨਲ ਗੁੜੀ ਇਹ ਅੰਦਰ ਤੱਕ ਵੜਨ ਚਲੇ ਹੈ ਜੇ ਅਸੀਂ ਨਾਮ ਵਾਲਾ ਮोटा ਦਰਵਾਜ਼ਾ ਬੰਦ ਕਰੀਏ ਤੇ ਸਾਡੇ ਕੋਲ ਤੇ ਫਿਰ ਤੇ ਕੋਈ ਗੁੰਜਾਸ ਨਹੀਂ ਇਹਨਾਂ ਨੇ ਮਾਰ ਦੇਣਾ ਸੀ ਸਾਡੇ ਬੱਚਿਆਂ ਨੂੰ ਜਿਸ ਤਰ੍ਹਾਂ ਅੰਨੇ ਵਾਂਗੂ ਕੱਥਰ ਚਲਾ ਰਹੇ ਸੀ ਰਾਤੀ ਤੇ ਅਸੀਂ ਪੰਜਾਬ ਪੁਲਿਸ ਨੂੰ ਰਾਤੀ ਫੋਨ ਕੀਤਾ ਸੀ ਥਾਣੇ ਵਿੱਚ ਤੇ ਫਿਰ ਮੌਕੇ ਤੇ ਆਈ ਪੰਜਾਬ ਪੁਲਿਸ ਤੇ ਉਹਨਾਂ ਨੇ ਧੱਕੇ ਧੱਕੇ ਮਾਰ ਕੇ ਗਿਆ ਹੈ ਉਹਨਾਂ ਨੂੰ ਤੇ ਹੱਲੇ ਫਿਰ ਜਿਹੜੇ ਆ ਇਹ ਰਿੰਜਸ ਰੱਖਦੇ ਪਏ ਆ ਖੁੰਡਕ ਕੰਦੇ ਪਏ ਕਿ ਤੁਸੀਂ ਜਿੱਧਰ ਬਾਹਰ ਵੀ ਲਵੋਗੇ ਤੁਹਾਨੂੰ ਮਾਰ ਦੇਣਾ ਜੀ ਠੀਕ ਹੈ ਬਸ ਇਦਾਂ ਦੇ ਧਮਕਾ ਦੇ ਰਿਹਾ ਤੇ ਰਾਤੀ ਸਰੀਆਮ ਇਟ ਰੋੜੇ ਚਲਾਏ ਆ ਤੇ ਸਾਡੇ ਜਾਨ ਦਾ ਖਤਰਾ ਵਾ ਸਾਨੂੰ ਇਨਸਾਫ ਦਿੱਤਾ ਜਾਵੇ ਕਿਨੇ ਜਾਣੇ ਸੀ ਇਹ ਲੋਕ ਕੀ ਕੀ ਨਾਮ ਹੋਣਗੇ ਇਹ ਜੀ ਇੱਕ ਮੁੰਡਾ ਹੈਗਾ ਸੰਭੂ ਉਹਦਾ ਭਰਾ ਵਾ ਵੱਡਾ ਨਿਰੰਜਨ ਉਹ ਚਿੱਟਾ ਲਾਉਂਦਾ ਜੀ ਠੀਕ ਹੈ ਜੀ ਟਿੱਕਾ ਵੀ ਲਾਉਂਦਾ ਹੈ ਤੇ ਚੋਰੀਆਂ ਵੀ ਕਰਦਾ ਹੈ ਤੇ ਉਹਦੀ ਮਾਵ ਤੇ ਇੱਕ ਉਹਦੀ ਵੱਡੀ ਭਾਬੀ ਆ ਉਹਦੀ ਦੋ ਭੈਣ ਨੇ ਸਾਰੇ ਮਿਲ ਕੇ ਇੱਟ ਰੋੜੇ ਚਲਾਏ ਆ ਉਹਨਾਂ ਨੇ ਆਪਣੇ ਘਰ ਦੇ ਸਾਹਮਣੇ ਇੱਟ ਰੋੜੇ ਦੇ ਪੂਰਾ ਢੇਰ ਲਾਏ ਆ ਤੇ ਦੋ ਤਿੰਨ ਜਣੇ ਲਿਆ ਕੇ ਫਲਾਉਂਦੇ ਸੀ ਤੇ ਦੋ ਤਿੰਨ ਜਣੇ ਚਲਾਉਂਦੇ ਸੀ ਜੀ ਥਾਣੇ ਕੰਪਲੇਨ ਅਸੀਂ ਰਾਤੀ ਦਿੱਤੇ ਆ ਕੀ ਮੰਗ ਕੀ ਕਰਦੇ ਮੰਗ ਸੀ ਇਹੀ ਕਰਦੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਜਿਹੜਾ ਪਿਸਤੌਲ ਤੁਸੀਂ ਇਹਨਾਂ ਦਾ ਨਾਲ ਹੈ ਉਹ ਉਹਨਾਂ ਕੋ ਫੜਿਆ ਗਿਆ ਸੀ ਪਿਸਤੌਲ ਹਾਂਜੀ ਉਹਨਾਂ ਕੋਲ ਮੌਕੇ ਤੇ ਫੜਿਆ ਗਿਆ ਸੀ ਸਮਾਨ ਪੰਜਾਬ ਪੁਲਿਸ ਦੇ ਹਾਂਜੀ ਉਸੇ ਖੁੰਦ ਕੱਢਦੇ ਪਏ ਜੀ ਜਦ ਦੂਸਰੀ ਧੀ ਸ਼ੰਭੂ ਦੀ ਭੈਣ ਪਰਮਜੀਤ कौर ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਇਹ ਸਾਡੇ ਨਾਲ ਰੰਜਿਸ਼ ਰੱਖਦੇ ਹਨ ਅਤੇ ਪਹਿਲਾਂ ਵੀ ਮੇਰੇ ਭਰਾ ਨੂੰ ਨਜਾਇਜ਼ ਵੈਪਨ ਦੇ ਕੇਸ ਵਿੱਚ ਨਜਾਇਜ਼ ਫਸਾਇਆ ਸੀ ਅਤੇ ਹੁਣ ਫਿਰ ਇਹ ਸਾਡੇ ਨਾਲ ਝਗੜਾ ਕਰਦੇ ਹਨ मेरे भाई थे शंभू मेरी बहन गंगा मेरी मम्मी मैं क्या नाम है प्रोनी आई हूँ अभी एक दिन दो दिन पहले से आई हूँ इतने नजायज लड़े हमारे साथ हम आ रहे थे सड़क से इसने मौका का फायदा चुका है रात का टाइम हमको मारे सबको पहले भी हमारे घर में आके हमारे बहन को मारे पहले भी हमारे भाई को नजायज फसाया है बंदूक केस में नजायज फसाया है इनके पास खुद ही हमारे भाई को हर एक टाइम लड़ने के लिए आगे आते हैं देखे घर में कोई है ही नहीं हमला कर हमारी हमको बाल खिच -खिच के मारे दोनों बहन को गर्दन में मेरे ईटा मारे मेरे छोटे छोटे बच्चे थे बच्चे को ईटा चलाए नहर के उस पार फेंक दिए ग्रिल के लागे में जो उसका नाम था जिससे आप उसके एक का नाम रजनीश ने उसने ईटा मारे मेरे भाई का सिर फार दिए चार भाई थे गणेश रजनीश छोटी और मनीष और उसके जो भाई आए हुए है वो भी मारे है चोट उस चारो भाई ने पकड़ के मारे रजनीश ਸ਼ੰਭੂ ਕੋ ਲੱਗੀ ਹੈ ਮੇਰੀ ਗੰਗਾ ਕੋ ਲੱਗੀ ਹੈ ਉਹ ਦਾਖਿਲ ਹੈ ਹਸਪਤਾਲ ਮੈਂ ਕੀ ਮੰਗਿਆ ਕਰਦੇ ਮੰਗਿਆ ਹੀ ਕਰਦੇ ਸੱਤੇ ਸਭ ਕਾਰਵਾਈ ਕਰੇ ਉਸੇ ਜਦ ਇਹ ਸੰਬੰਧੀ ਥਾਣਾ ਧਾਰੀਵਾਲ ਦੇ ਐਸ ਐਚਓ ਸਰਬਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਦੋਨਾਂ ਧਿਰਾਂ ਦੇ ਲੋਕਾਂ ਨੂੰ ਸੱਟਾਂ ਲੱਗੀਆਂ ਹਨ ਅਤੇ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਬੰਦੀ ਕਾਰਵਾਈ ਕੀਤੀ ਜਾਵੇਗੀ ਉਹ 25 26 ਦੇ ਦਰਮਿਆਨ ਦਰਮਿਆਨੀ ਰਾਤ 'ਚ ਸ਼ੰਭੂ ਤੇ ਮਨੀਸ਼ ਨਾਂ ਦੇ ਦੋ ਧੜੇ ਉਹਨਾਂ ਦੇ ਆਪਸ 'ਚ ਉਹ ਜੀਵ ਕਲੋਨੀ ਚ ਲੜਾਈ ਹੋਈ ਹੈ ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਨੇ ਇਹਨਾਂ ਦੇ ਦੋਵੇਂ ਪਾਰਟੀਆਂ ਜਿਹੜੀਆਂ ਉਹ ਜ਼ਖਮੀ ਹੋਈਆਂ ਆ ਔਰ ਇੱਕ ਸਿਵਲ ਹਸਪਤਾਲ ਇੱਥੇ ਦਾਖਲ ਆ ਕਿ ਸਿਵਲ ਹਸਪਤਾਲ ਗਰਦਾਸਪੁਰ ਦਾਖਲਿਆ ਦੋਨਾਂ ਦਾ ਜੋ ਵੀ ਕਾਰਵਾਈ ਹਜੇ ਤੱਕ ਸਾਨੂੰ ਕੋਈ ਐਮਐਲਆਰ ਰੀਸੀਵ ਨਹੀਂ ਹੋਈ ਐਮਐਲਆਰ ਆਉਣ ਗਿਆ ਉਹਦੇ ਮੁਤਾਬਕ ਆਪਾਂ ਜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਲੇਕਿਨ ਫਿਰ ਵੀ ਇਹਨਾਂ ਦੋਨਾਂ ਪਾਰਟੀਆਂ ਨੂੰ ਏਐਸਆਈ ਭਲਵਿੰਦਰ ਸਿੰਘ ਜਿਹੜਾ ਆ ਉਹ ਡੀਲ ਕਰ ਰਹੇ ਨੇ ਔਰ ਕੀ ਉਹ ਦਾ ਛਿੱਟਾ ਕੱਢਦੇ ਨੇ ਕੀ ਦਾ ਕਸੂਰ ਆ ਕੀ ਦਾ ਨਹੀਂ ਕਸੂਰ ਇਹ ਕੱਲ ਨੂੰ ਦੋਨਾਂ ਪਾਰਟੀਆਂ ਦੀ ਦਰਿਆਵਤ ਦਰਾਂ ਨਹੀਂ ਸੰਪਤ ਲੱਗੂਗਾ ਬਾਕੀ ਜਿਹੜਾ ਦੋਸ਼ੀ ਪਾਰਟੀ ਜੋ ਵੀ ਹੋਊਗੀ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ